ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਜਾਨਵਰ ਠੀਕ ਨੇ? ਅੱਜ ਆਪਾਂ ਵੀ ਕਲੋਨੀ 'ਚ ਫਰਸ਼ ਲਾ ਰਹੇ ਹਾਂ, ਪੱਕਾ ਕਰ ਰਹੇ ਹਾਂ ਕਲੋਨੀ ਨੂੰ ਤੇ ਟਾਇਲ ਇੱਟਾਂ ਚਿਣ ਕੇ ਉੱਪਰ ਘੋਲੋ ਪਾਵਾਂਗੇ। ਤੇ ਥੱਲੋਂ ਲਿਆਏ ਸੀ ਇੱਟਾਂ ਚੱਕ ਕੇ ਕੱਢ ਗਈਆਂ ਸੀਗੀਆਂ, ਚਾਰ ਪੰਜ ਇੱਟਾਂ ਘੱਟ ਗਈਆਂ ਸੀਗੀਆਂ। ਵਿੱਚ ਤਾਇਆ ਜੀ ਬੈਠੇ ਨੇ ਤੇ ਉਹ ਚਿਣੀ ਜਾਂਦੇ ਨੇ, ਆਪਾਂ ਉਹਨਾਂ ਨੂੰ ਲਿਆ ਕੇ ਫੜਾਈ ਜਾਂਦੇ ਹਾਂ ਇੱਟਾਂ ਉੱਟਾਂ ਤੇ ਸੀਮਿੰਟ ਦਾ ਘੋਲਵਾ ਪਾ ਕੇ ਪੱਕਾ ਕਰ ਦਾਂਗੇ। ਇਹ ਕਾਹਤੋਂ ਕਰ ਰਹੇ ਹਾਂ, ਤੁਹਾਨੂੰ ਇਹ ਵੀਡੀਓ 'ਚ ਦੱਸਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ
ਲੋ ਜੀ, ਇੱਟਾਂ ਚਿਣਤੀਆਂ ਤੇ ਪਾਣੀ ਛਿੜਕ ਰਿਹਾ ਇੱਟਾਂ ਤੇ। ਫਿਰ ਆਪਾਂ ਸੀਮਿੰਟ ਦਾ ਘੋਲਵਾ ਪਾ ਦਾਂਗੇ, ਫਰਸ਼ ਪੱਕਾ ਲਾ ਦਾਂਗੇ। ਤੇ ਇਹਦੇ ਵਿੱਚ ਸਾਰੇ ਜਾਨਵਰ ਫੜ ਕੇ ਬਈ ਇਹ 'ਚ ਛੱਡਤੇ ਸਾਰੇ। ਦੇਖੋ ਕਲਰ ਦੇਖੋ ਸਾਰਾ, ਤੇ ਸਾਰਾ ਬਈ ਰੋਕ ਲਿਆ। ਇਹ ਹੁਣ ਸੇਲ ਵਾਸਤੇ ਨਹੀਂ, ਸੇਲ 'ਚ ਬਈ ਆ 10ਵੇਂ ਮਹੀਨੇ 'ਚ ਸੇਲ ਕਰਿਆ ਕਰਾਂਗੇ ਤੇ 8ਵੇਂ ਮਹੀਨੇ 'ਚ ਬਰੀਡ ਸਟਾਰਟ ਕਰਾਂਗੇ ਆਪਾਂ। ਤੇ ਆ ਮਰੀਜ਼ ਬੈਠੇ ਨੇ ਇਹ 'ਚ ਥੋੜ੍ਹੇ ਜਿਹੇ, ਤਿੰਨ ਚਾਰ ਮਰੀਜ਼ ਬੈਠੇ ਨੇ। ਆਹ ਬਈ ਡਾਇਮੰਡ ਡੱਬ ਆ ਗਈਆਂ ਤੇ ਜਾਵਾ ਦਾ ਪੇਅਰ ਇੱਧਰ ਆ। ਤੇ ਸਾਡਾ ਤਾਇਆ ਮਿਸਤਰੀ ਆ, ਚਿਣ ਰਿਹਾ ਇੱਟਾਂ ਤੇ ਪਾਣੀ ਛਿੜਕ ਰਿਹਾ। ਹੁਣ ਦੇਖੋ ਫਰਸ਼ ਪੂਰਾ ਟੌਪ ਦਾ ਲੱਗ ਗਿਆ ਵਿੱਚ। ਇਹ ਤਾਂ ਲਾਇਆ ਬਈ ਚੂਹੀਆਂ ਨੇ ਨਾ ਮਿੱਟੀ ਕੱਢ ਕੱਢ ਬੁਰਾ ਹਾਲ ਕਰਤਾ ਸੀ। ਆਹ ਖੱਡੇ ਪਾ ਰੱਖੇ ਨੇ ਚਾਰੇ ਪਾਸੇ, ਇੱਧਰ ਵੀ ਦੇਖ ਲਓ ਬੁਰਾ ਹਾਲ ਆ, ਖੱਡੇ ਪਾ ਰੱਖੇ ਨੇ। ਆਹ ਦੇਖੋ ਪਿੱਛੇ ਖੱਡੇ, ਚੂਹੀਆਂ ਦਾ ਹਾਲ ਆ ਬਈ ਇਹ। ਤਾਂ ਪੱਕਾ ਫਰਸ਼ ਲਾ ਰਿਹਾ ਵਿੱਚ, ਨਹੀਂ ਕੱਚੇ 'ਚ ਬਹੁਤ ਸੋਹਣਾ ਰਹਿੰਦੀਆਂ ਚਿੜੀਆਂ। ਚਲੋ ਜੀ, ਫਰਸ਼ ਆਪਣਾ ਦੀ ਹੁਣ ਸੀਮਿੰਟ ਦਾ ਘੋਲਾ ਪਾਉਂਦੇ ਹਾਂ ਇਹ 'ਚ। ਓਕੇ ਜੀ। ਲਓ ਜੀ, ਲਾਤਾ ਆਪਣੇ ਫਰਸ਼
ਤੇ ਇੱਧਰ ਪਾਣੀ ਧਰਨ ਨੂੰ ਬਣਾ ਲਿਆ ਸਟੈਂਡ ਜਿਹਾ ਤੇ ਨੀਚੇ ਇੱਟਾਂ ਖੜੀਆਂ ਕਰਤੀਆਂ ਦੀਆਂ। ਦੇਖੋ ਇੱਧਰ ਪਾਣੀ ਧਰਿਆ ਕਰਾਂਗੇ ਹੁਣ, ਉੱਪਰ ਉੱਚਾ ਹੋ ਗਿਆ ਤੇ ਥੱਲੋਂ ਵਧੀਆ ਸੈੱਟ ਹੋ ਗਿਆ। ਹੁਣ ਚਿੜੀਆਂ ਵੀ ਬਹਿ ਜਾਇਆ ਕਰਨਗੀਆਂ ਥੱਲੇ ਤੇ ਫਰਸ਼ ਪੂਰਾ ਪ੍ਰੋਪਰ ਸੈੱਟ ਲੱਗ ਗਿਆ। ਤੇ ਹੁਣ ਆਪਾਂ ਨੂੰ ਮਿੱਟੀ ਦੀ ਟੈਨਸ਼ਨ ਨਹੀਂ ਰਹਿਣੀ ਤੇ ਹੁਣ ਚੂਹੀਆਂ ਵੀ ਨਹੀਂ ਖੱਡਾ ਪੱਟਣਗੀਆਂ। ਤੇ ਹੁਣ ਪੱਕੀ ਕਲੋਨੀ ਆਪਣੀ ਤਿਆਰ ਹੋ ਗਈ ਇਹ
ਤੇ 4x4 ਦੀ ਕਲੋਨੀ ਹੈ ਇਹ ਆਪਣੀ ਤੇ ਉਚਾਈ ਇਹਦੀ 10 ਦੀ ਹੈ।
ਤੇ ਇਹ 'ਚ ਹੁਣ ਆਪਣੇ 50-60 ਜੋੜੇ ਸੈੱਟ ਹੋ ਜਾਣਗੇ ਪੂਰੇ ਵਧੀਆ। ਤੇ ਹੁਣ ਬਰੀਡਿੰਗ ਸੀਜ਼ਨ ਆਉਣ ਵਾਲਾ ਲਵੇ ਆ, ਬਸ ਮੀਂਹ ਪੈਣ ਦੀ ਦੇਰ ਹੈ। ਲੋ ਜੀ, ਓਕੇ ਜੀ, ਧੰਨਵਾਦ।